ਤੁਸੀਂ ਵੀ ਚਾਹੁੰਦੇ ਹੋ ਗਰਮੀ ਦੇ ਕਾਲੇਪਨ ਤੋਂ ਬਚਣ ਲਈ, ਗਰਮੀ ਵਾਸਤੇ ਜਿਹੜੀ ਖੁਸ਼ਕੀ ਆਉਂਦੀ ਉਹਦੇ ਤੋਂ ਬਚਣ ਲਈ, ਜਾਂ ਸਕਿਨ ਤੇ ਤੁਹਾਡੇ ਡੈਡ ਸਕਿਨ ਹੋ ਜਾਂਦੀ ਹੈ ਉਹ ਤੋਂ ਬਚਣ ਲਈ, ਜਾਂ ਛੋਟੇ ਛੋਟੇ ਦਾਣੇ ਹੋ ਜਾਂਦੇ ਨੇ ਉਸ ਤੋਂ ਬਚਣ ਲਈ, ਜਾਂ ਸਕਿਨ ਨੂੰ ਬ੍ਰਾਈਟ ਕਰਨਾ ਚਾਹੁੰਦੇ ਹੋ, ਚਮਕਦਾਰ ਬਣਾਉਣਾ ਚਾਹੁੰਦੇ ਹੋ, ਤੇ ਇਸ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ ਸਕਿਨ ਦੀ ਸਕਰਬਿੰਗ। ਤੇ ਸਕਿਨ ਦੀ ਸਕਰਬ ਜਿਹੜਾ ਉਹ ਆਪਾਂ ਕਿਸ ਚੀਜ਼ ਨਾਲ ਕਰਨੀ ਹੈ, ਸਿਰਫ ਦੋ ਚੀਜ਼ਾਂ ਨੇ। ਵੀਡੀਓ ਤੁਸੀਂ ਪੂਰੀ ਦੇਖਣੀ ਹੈ, ਬਹੁਤ ਹੀ ਸੋਹਣੇ ਜਿਹੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਵੀ ਕਿਤੇ ਚੱਲੀ ਸੀਗੀ, ਰੈਡੀ ਸ਼ੈਡੀ ਹੋਈ ਹਾਂ, ਪਰ ਮੇਰਾ ਨਾ ਫੇਸ ਤੇ ਇੱਕਦਮ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਕਿ ਥੋੜ੍ਹੀ ਸ਼ਾਈਨ ਘੱਟ ਹੈ, ਤੇ ਇਸ ਕਰਕੇ ਫਿਰ ਮੈਂ ਕਿਹਾ ਥੋੜ੍ਹਾ ਜਿਹਾ ਸਕਰਬ ਕਰ ਲਵਾਂ ਜਲਦੀ ਜਲਦੀ। ਇਹ ਸਕਰਬ ਜਲਦੀ ਜਲਦੀ ਹੋਣ ਵਾਲਾ ਜਿਹੜਾ ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਬਣਾ ਕੇ ਰੱਖੇਗਾ। ਤੁਸੀਂ ਉਹਦੇ ਲਈ ਲੈਣਾ ਹੈਗਾ ਇਹ ਟਮਾਟਰ। ਟਮਾਟਰ ਜਿਹੜਾ ਆਪਾਂ ਸਬਜ਼ੀਆਂ 'ਚ ਇਸਤੇਮਾਲ ਕਰਦੇ ਹਾਂ, ਟਮਾਟਰ ਚਾਹੀਦੇ, ਥੋੜ੍ਹੀ ਜਿਹੀ ਚਾਹੀਦੀ ਹੈ ਆਪਾਂ ਨੂੰ ਚੀਨੀ, ਸ਼ੂਗਰ, ਠੀਕ ਹੈ। ਮਤਲਬ ਚੀਨੀ ਜਿਹੜੀ ਨਾ ਮੋਟੀ ਨਹੀਂ ਹੋਣੀ ਚਾਹੀਦੀ, ਥੋੜ੍ਹੀ ਜਿਹੀ, ਜ਼ਿਆਦਾ ਬਰੀਕ ਵੀ ਨਹੀਂ ਹੋਣੀ ਚਾਹੀਦੀ, ਜ਼ਿਆਦਾ ਮੋਟੀ ਵੀ ਨਹੀਂ ਹੋਣੀ ਚਾਹੀਦੀ। ਅਗਰ ਮੋਟੀ ਹੈਗੀ ਹੈ ਤਾਂ ਥੋੜ੍ਹੀ ਜਿਹੀ ਉਹਨੂੰ ਪੀਸ ਸਕਦੇ ਹੋ, ਵੇਲਣੇ ਨਾਲ ਤੁਸੀਂ ਪੀਸ ਕੇ ਥੋੜ੍ਹੀ ਜਿਹੀ ਉਹਨੂੰ ਦਰਦਰਾ ਜਿਹਾ ਬਣਾ ਲਓ, ਕਿਉਂਕਿ ਆਪਾਂ ਸਕਰਬ ਕਰਨੀ ਹੈ, ਠੀਕ ਹੈ। ਸਕਰਬ ਕਰਨ ਲਈ ਤੁਸੀਂ ਕੀ ਲੈਣਾ ਹੈ, ਟਮਾਟਰ ਤੇ ਚੀਨੀ ਹੋ ਗਈ, ਤੇ ਫੇਸ ਤੁਹਾਡਾ ਜਿਹੜਾ ਹੈ ਮੇਕਅਪ ਤੋਂ ਪਹਿਲਾਂ ਤੁਸੀਂ ਇਹ ਕਰਨਾ ਹੈ ਇਸ ਤਰੀਕੇ ਨਾਲ ਨਾ, ਚੀਨੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਦੇਖੋ, ਸਾਰੀ ਚੀਨੀ ਜਿਹੜੀ ਇਹਦੇ ਨਾਲ ਆਪਾਂ ਉਹ ਕਰ ਦਿੱਤੀ ਹੈ, ਠੀਕ ਹੈ। ਤੇ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਕਰਨੀ ਇਹਦੀ ਸਕਰਬ। ਸਕਰਬ ਵੀ ਹੋ ਜਾਏਗਾ, ਫੇਸ਼ੀਅਲ ਵੀ ਹੋ ਜਾਏਗਾ ਤੇ ਸਕਿਨ ਇੱਕਦਮ ਬ੍ਰਾਈਟ, ਇੱਕਦਮ ਨੀਟ ਤੇ ਇੱਕਦਮ ਕਲੀਨ ਹੋ ਜਾਏਗੀ। ਤੇ ਬਹੁਤ ਹੀ ਪਿਆਰਾ ਜਿਹਾ ਨਾ ਇੱਕ ਗਲੋ ਆ ਜਾਂਦਾ ਹੈ ਸਕਿਨ ਤੇ। ਇਸ ਤਰੀਕੇ ਨਾਲ ਤੁਸੀਂ ਕਰਨੀ ਸਕਰਬ। ਚੀਨੀ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ, ਸਾਡੀ ਸਕਿਨ ਨੂੰ ਬ੍ਰਾਈਟ ਕਰਦੀ ਹੈ, ਚਮਕਦਾਰ ਬਣਾਉਂਦੀ ਹੈ। ਇਸ ਤਰੀਕੇ ਨਾਲ ਤੁਸੀਂ ਚੀਨੀ ਜਿਹੜੀ ਹੁੰਦੀ ਹੈ ਸਾਡੀ ਸਕਿਨ ਨੂੰ ਇੱਕਦਮ ਪੋਲਿਸ਼ ਕਰ ਦਿੰਦੀ ਹੈ, ਸਕਿਨ ਦੀ ਜਿਹੜੀ ਗੰਦਗੀ ਹੁੰਦੀ ਹੈ ਉਹਨੂੰ ਠੀਕ ਕਰਦੀ ਹੈ ਤੇ ਰਿਮੂਵ ਕਰ ਦਿੰਦੀ ਹੈ ਡੈਡ ਸਕਿਨ ਨੂੰ। ਚੀਨੀ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੀ ਹੈ। ਤੇ ਸਕਿਨ ਦੀ ਇੱਕਦਮ ਜਿਵੇਂ ਸਕਰਬ ਦਾ ਆਪਾਂ ਜਿਹੜਾ ਲੈਂਦੇ ਹਾਂ, ਇੰਨਾ ਮਹਿੰਗਾ ਕਰਵਾਉਂਦੇ ਹਾਂ, ਇਹ ਉਹਦੇ ਕੰਮ ਆਉਂਦੀ ਸਕਰਬ ਦੇ, ਠੀਕ ਹੈ। ਟਮਾਟਰ ਜਿਹੜਾ ਹੁੰਦਾ ਹੈ, ਇਹ ਛਾਈਆਂ ਨੂੰ ਔਰ ਪਿਗਮੈਂਟੇਸ਼ਨ, ਦਾਗ ਧੱਬਿਆਂ ਨੂੰ ਠੀਕ ਕਰਨ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਸਕਿਨ ਸਾਡੀ ਇੱਕਦਮ ਗੋਰੀ ਚਿੱਟੀ ਹੋ ਜਾਂਦੀ ਹੈ। ਅਗਰ ਤੁਸੀਂ ਡੇਲੀ ਇਸ ਤਰੀਕੇ ਨਾਲ ਕਰ ਵੀ ਲੈਂਦੇ ਹੋ ਨਾ, ਕੋਈ ਨੁਕਸਾਨ ਵੀ ਨਹੀਂ ਹੁੰਦਾ ਤੇ ਸਕਿਨ ਵੀ ਇੱਕਦਮ ਜਿਹੜੀ ਨਾ ਚਮਕ ਜਾਂਦੀ ਹੈ। ਤੇ ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, 10-15 ਮਿੰਟ ਮਸਾਜ ਕਰੋ। ਪਹਿਲਾਂ ਤਾਂ ਚੀਨੀ ਜਿਹੜੀ ਦੇਖੋ, ਪਹਿਲਾਂ ਸਕਰਬ ਹੋ ਗਿਆ, ਚੀਨੀ ਇੱਕਦਮ ਘੁਲ ਗਈ ਹੈ, ਦਾਣੇ ਜਿਹੜੇ ਸੀਗੇ ਨਾ ਸਕਰਬ ਹੋ ਹੋ ਕੇ ਤੇ ਬਿਲਕੁਲ ਪਿਘਲ ਗਈ ਹੈ ਚੀਨੀ। ਤੇ ਹੁਣ ਮੈਂ ਜਿਹੜੀ ਇਹ ਮਸਾਜ ਕਰ ਰਹੀ ਹਾਂ, ਇਹ ਫੇਸ਼ੀਅਲ ਮਸਾਜ ਹੋ ਜਾਣੀ ਹੈ, ਜਿਵੇਂ ਫੇਸ਼ੀਅਲ ਹੁੰਦਾ ਨਾ, ਉਸ ਤਰੀਕੇ ਨਾਲ ਇਹਦੀ ਮਸਾਜ ਹੋ ਜਾਣੀ ਹੈ, ਤਾਂ ਜੋ ਜਿੰਨੇ ਵੀ ਸਾਡੇ ਸਕਿਨ ਦੇ ਦਾਗ ਧੱਬੇ ਨੇ ਸਾਰੇ ਹੀ ਰਿਮੂਵ ਹੋ ਜਾਣ ਤੇ ਸਕਿਨ ਵਿੱਚ ਇੱਕ ਇੰਨੀ ਵਧੀਆ ਜਾਨ ਆਉਂਦੀ, ਇੰਨੀ ਵਧੀਆ ਚਮਕ ਆਉਂਦੀ ਹੈ ਨਾ, ਤੁਸੀਂ ਕਰਕੇ ਦੇਖਿਓ ਡੇਲੀ। ਅੱਜ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਹੈ, ਥੋੜ੍ਹੀ ਲਾਈਟ ਘੱਟ ਲੱਗ ਰਹੀ ਹੈ ਤੇ ਇਸ ਕਰਕੇ ਥੋੜ੍ਹੀ ਜਿਹੀ, ਫਿਰ ਵੀ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਵੀ ਚਲੋ ਮੈਂ ਕਰ ਰਹੀ ਹਾਂ ਤੇ ਤੁਹਾਨੂੰ ਵੀ ਦੱਸਦੀ ਹਾਂ। ਬੜਾ ਸੌਖਾ ਤੇ ਆਸਾਨ ਤਰੀਕਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹ ਦੇਖੋ, ਟਮਾਟਰ ਦਾ ਜਿਹੜਾ ਪੂਰਾ ਰਸ ਸੀਗਾ ਨਾ, ਚਿਹਰੇ ਦੇ ਉੱਤੇ ਚੰਗੀ ਤਰ੍ਹਾਂ ਮਸਾਜ ਕਰ ਲਈ ਹੈ। ਦੇਖੋ, ਦੇਖੋ, ਸਕਿਨ ਇੱਕਦਮ ਸਾਫ਼, ਇੱਕਦਮ ਗੋਰੀ, ਇੱਕਦਮ ਨੀਟ ਤੇ ਇੱਕਦਮ ਕਲੀਨ ਹੋ ਗਈ ਹੈ। ਤੇ 10-15 ਮਿੰਟ ਇਹਨੂੰ ਇਸ ਤਰੀਕੇ ਨਾਲ ਆਪਾਂ ਲਗਾ ਕੇ ਰੱਖਣਾ ਹੈ, ਮਤਲਬ ਕਿ ਕਰਨਾ ਹੈ। ਫਿਰ ਉਸ ਤੋਂ ਬਾਅਦ ਤੁਸੀਂ 5 ਕੁ ਮਿੰਟ ਇਸ ਤਰੀਕੇ ਨਾਲ ਹੱਥਾਂ ਨਾਲ ਮਸਾਜ ਕਰਕੇ ਫਿਰ ਤੁਸੀਂ ਫੇਸ ਨੂੰ ਕਰਕੇ ਆਉਣਾ ਵਾਸ਼। ਦੇਖੋ, ਪੂਰੇ ਤਰੀਕੇ ਨਾਲ ਹੋ ਗਈ। ਤੁਸੀਂ ਚਾਹੋ ਤਾਂ ਆਪਣੀ ਗਰਦਨ ਤੇ ਨਹਾਉਣ ਤੋਂ ਪਹਿਲਾਂ ਕਰ ਸਕਦੇ ਹੋ, ਗਰਦਨ ਤੇ ਕਰ ਸਕਦੇ ਹੋ, ਆਪਣੀਆਂ ਬਾਜੂ ਤੇ ਕਰ ਸਕਦੇ ਹੋ, ਜਿੱਦਾਂ ਮਰਜ਼ੀ ਬੈਕ ਤੇ ਕਰ ਸਕਦੇ ਹੋ। ਬਹੁਤ ਹੀ ਸਾਡੀ ਸਕਿਨ ਜਿਹੜੀ ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਹੋ ਜਾਂਦੀ ਹੈ। ਆ ਤੁਸੀਂ ਦੇਖ ਸਕਦੇ ਹੋ, ਟਮਾਟਰ ਬਹੁਤ ਵਧੀਆ ਹੁੰਦਾ ਸਾਡੀ ਸਕਿਨ ਲਈ। ਹੁਣ ਮੈਂ ਫੇਸ ਨੂੰ ਕਰਕੇ ਆਉਂਦੀ ਹਾਂ ਵਾਸ਼। ਤੁਸੀਂ ਦੇਖਿਓ, ਬਿਨਾਂ ਕਰੀਮ ਤੋਂ, ਬਿਨਾਂ ਮਤਲਬ ਕਿ ਇਹ ਸਾਰਾ ਲੋਸ਼ਨ ਵਗੈਰਾ ਜਾਂ ਸਾਬਣਾਂ ਜਾਂ ਫੇਸ ਵਾਸ਼, ਉਹਨਾਂ ਤੋਂ ਬਗੈਰ ਹੀ ਸਾਡਾ ਚਿਹਰਾ ਦੇਖਿਓ ਕਿੰਨਾ ਚਮਕਦਾਰ ਹੋ ਜਾਂਦਾ। ਸਿੰਪਲ ਪਾਣੀ ਦੇ ਨਾਲ, ਕੋਈ ਵੀ ਫੇਸ ਵਾਸ਼, ਕੋਈ ਵੀ ਮੈਂ ਸਾਬਣ ਦਾ ਇਸਤੇਮਾਲ ਨਹੀਂ ਕਰਦੀ ਹੈਗੀ। ਸਿੰਪਲ ਪਾਣੀ ਦੇ ਨਾਲ ਮੈਂ ਦੇਖੋ ਕਰ ਰਹੀ ਵਾਸ਼। ਤੇ ਹੁਣ ਆਪਾਂ ਕੀ ਕਰਨਾ, ਇਹਦੇ ਉੱਤੇ ਕੋਈ ਵੀ ਕਰੀਮ ਲਗਾ ਲਓ, ਸਨਸਕਰੀਨ ਲਗਾ ਲਓ, ਚਾਹੇ ਐਲੋਵੇਰਾ ਜੈਲ ਲਗਾ ਲਓ, ਚਾਹੇ ਤੁਸੀਂ ਗੁਲਾਬ ਜਲ ਲਗਾ ਲਓ, ਤੇ ਬਹੁਤ ਹੀ ਸੋਹਣੀ ਸਕਿਨ ਹੋ ਜਾਂਦੀ ਹੈ। ਦੇਖੋ, ਬਹੁਤ ਹੀ ਪਿਆਰੀ ਜਿਹੀ ਸਕਿਨ ਹੋ ਗਈ ਹੈ। ਹੁਣ ਮੈਂ ਜਾ ਰਹੀ ਹਾਂ ਕਿਤੇ, ਰੈਡੀ ਹਾਂ ਮੈਂ, ਤੇ ਬਸ ਹੁਣ ਮੈਂ ਸਨਸਕਰੀਨ ਲਗਾਣੀ ਹੈ ਤੇ ਉਸ ਤੋਂ ਬਾਅਦ ਕੁਝ ਨਹੀਂ ਲਗਾਉਣਾ ਸਕਿਨ ਤੇ। ਜਿੱਦਾਂ ਮਰਜ਼ੀ ਆਪਾਂ ਜਾ ਸਕਦੇ ਕਿਤੇ ਵੀ, ਇੰਨਾ ਕੁ ਮਤਲਬ ਕਿ ਇਹ ਵਾਲਾ ਕਰਕੇ ਪ੍ਰੋਸੈਸ, ਟਮਾਟਰ ਹੈ, ਚੀਨੀ ਹੈ, ਸਕਰਬ ਦਾ ਸਕਰਬ ਹੋ ਜਾਂਦਾ ਹੈ, ਫੇਸ਼ੀਅਲ ਦਾ ਫੇਸ਼ੀਅਲ ਹੋ ਜਾਂਦਾ ਹੈ, ਫੇਸ ਪੈਕ ਦਾ ਫੇਸ ਪੈਕ ਹੋ ਜਾਂਦਾ ਹੈ। ਦੋਨੋਂ ਚੀਜ਼ਾਂ ਹੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਤੁਸੀਂ ਘਰੇ ਬੈਠੇ ਹੁੰਦੇ ਆ ਜਾਂ ਕਿਤੇ ਵੀ ਜਾਣਾ ਹੁੰਦਾ, ਜਲਦੀ ਜਲਦੀ ਤੁਸੀਂ ਟਮਾਟਰ ਕੱਟਿਆ, ਚੀਨੀ ਪਾਈ, ਚਾਹੇ ਤੁਸੀਂ ਕੌਫੀ ਪਾਊਡਰ ਹੈਗਾ ਉਹ ਵੀ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ, ਤੇ ਜਲਦੀ ਜਲਦੀ ਤੁਸੀਂ ਚਿਹਰੇ ਤੇ ਮਸਾਜ ਕਰ ਲਈ, ਚਿਹਰੇ ਤੇ ਇੱਕ ਨਿਊ ਜਿਹਾ ਗਲੋ ਆ ਜਾਂਦਾ ਹੈ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਜਿਹੜੀਆਂ ਮੇਰੀਆਂ ਭੈਣਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਹੋਏ ਨੇ, ਉਹਨਾਂ ਨੇ ਆਪਣੇ ਨਾਮ ਲਿਖੇ ਹੋਏ ਨੇ, ਮੈਂ ਕੱਲ੍ਹ ਨੂੰ ਜ਼ਰੂਰ ਵੀਡੀਓ 'ਚ ਬੋਲਾਂਗੀ। ਅੱਜ ਮੈਂ ਜਲਦੀ ਜਲਦੀ ਬਸ ਵੀਡੀਓ ਬਣਾਈ ਹੈ ਤਾਂ ਜੋ ਮੈਂ ਕਿਤੇ ਜਾਣਾ ਸੀ ਤੇ ਮੈਨੂੰ ਇਹ ਸੀਗਾ ਚਲੋ ਮੈਂ ਆਪਣੇ ਲੱਗੀ ਸੀ ਥੋੜ੍ਹੀ ਫੇਸ ਦੀ ਸਕਰਬਿੰਗ ਕਰਨ ਵਾਸਤੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ ਕਿ ਮੈਂ ਕਿਸ ਚੀਜ਼ ਨਾਲ ਸਕਰਬ ਕਰਦੀ ਹਾਂ, ਕਿਉਂਕਿ ਮੈਂ ਕੋਈ ਜਿਹੜੇ ਪਾਰਲਰ ਵਾਲੇ ਸਕਰਬ ਨੇ ਜਾਂ ਜਿਹੜੇ ਕੈਮੀਕਲ ਵਾਲੇ ਹੁੰਦੇ ਨੇ, ਉਹ ਮੈਂ ਬਿਲਕੁਲ ਵੀ ਨਹੀਂ ਇਸਤੇਮਾਲ ਕਰਦੀ। ਘਰੇਲੂ ਤੇ ਨੈਚੁਰਲ ਜਿਹੜੇ ਹੁੰਦੇ ਨੇ, ਉਹੀ ਇਸਤੇਮਾਲ ਕਰਦੀ ਹਾਂ। ਚਲੋ ਜੀ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.